ਇੱਕ ਜੂਨ ਨੂੰ ਲੋਕ ਸਭਾ ਚੋਣਾਂ ਦੀਆਂ ਵੋਟਾਂ ਪੈ ਰਹੀਆਂ ਨੇ, ਪਰੰਤੂ ਉਸ ਤੋਂ ਪਹਿਲਾਂ ਹੀ ਲਗਾਤਾਰ ਸਿਆਸਤ ਭਖਦੀ ਹੋਈ ਨਜ਼ਰ ਆ ਰਹੀ ਹੈ। ਤੇ ਦੱਸ ਦਈਏ ਕਿ ਲੱਖਾ ਸਿਧਾਣਾ ਦੇ ਵੱਲੋਂ ਹੁਣ ਬੀਬੀ ਬਾਦਲ ਨੂੰ ਲੈ ਕੇ ਫਿਰ ਤੋਂ ਲਲਕਾਰਿਆ ਗਿਆ ਹੈ ਤੇ ਉੱਥੇ ਹੀ ਅਕਾਲੀ ਦਲ ਦੇ ਜਿਹੜੇ ਕਿ ਉੱਤੇ ਕੁਝ ਤਿੱਖੇ ਨਿਸ਼ਾਨੇ ਵੀ ਸਾਧੇ ਗਏ ਨੇ। ਤੇ ਦੱਸ ਦਈਏ ਕਿ ਬਾਦਲ ਪਿੰਡ ਅੱਜ ਲੱਖਾ ਸਿਧਾਣਾ ਪਹੁੰਚੇ ਤੇ ਉੱਥੇ ਹੀ ਉਹਨਾਂ ਨੇ ਕਿਹਾ ਹੈ ਕਿ ਇੱਕ ਜੂਨ ਨੂੰ ਵੱਧ ਤੋਂ ਵੱਧ ਮੈਨੂੰ ਵੋਟ ਪਾਈ ਜਾਵੇ ਤੇ ਪਾਰਲੀਮੈਂਟ ਦੇ ਵਿੱਚ ਮੈਂ ਜਾ ਕੇ ਲੋਕਾਂ ਦੇ ਮੁੱਦੇ ਚੱਕਣੇ ਨੇ। ਤੇ ਜਿਸ ਦੇ ਦੌਰਾਨ ਜਿਹੜਾ ਕਿ ਉਹਨਾਂ ਨੇ ਕੁਝ ਕਾਂਗਰਸ ਪਾਰਟੀ ਨੂੰ ਲੈ ਕੇ ਵੀ ਕਿਹਾ ਕਿ ਕਾਂਗਰਸ ਪਾਰਟੀ ਨੇ ਇੱਕ ਜੂਨ ਨੂੰ ਕੀ ਕੀਤਾ ਸੀ ਉਹ ਨਾ ਭੁੱਲਿਓ, ਤੇ ਕੁਝ ਆਮ ਆਦਮੀ ਪਾਰਟੀ ਅਤੇ ਉੱਥੇ ਹੀ ਅਕਾਲੀ ਦਲ ਨੂੰ ਲੈ ਕੇ ਵੀ ਉਹਨਾਂ ਨੇ ਪਲਟਵਾਰ ਕੀਤਾ। ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਲੱਖਾ ਸਿਧਾਣਾ ਦਾ ਹੋਰ ਕੀ ਕਹਿਣਾ।
ਧੰਨਵਾਦ ਬਾਦਲ ਪਿੰਡ ਵਾਲਿਓ। ਜਿਹੜਾ ਤੱਕੜਾ ਸੇਹ ਦਾ ਪੰਜਾਬ ਦੀ ਹਿੱਕ ਦੇ ਵਿੱਚ ਗੱਡਿਆ ਬਾਦਲਾਂ ਨੇ, ਉਹ ਤੱਕੜਾ ਬਾਦਲ ਪਿੰਡ ਵਾਲਿਓ ਐਤਕੀ ਕੱਢ ਦੇਣਾ। ਸਹਿਮਤ ਹੋ ਪਿੰਡ ਵਾਲਿਓ? ਜੋ ਪੰਜਾਬ ਨਾਲ ਧਰੋਹ ਹੋਇਆ, ਧੋਖੇ ਹੋਇਆ, ਜੋ ਬਿਮਾਰੀਆਂ ਹੋਈਆਂ, ਜੋ ਪੰਜਾਬ ਦੇ ਹਾਲਾਤ ਹੋਏ ਨੇ, ਇਹਦੇ ਜ਼ਿੰਮੇਵਾਰ ਤੁਹਾਡੇ ਪਿੰਡ ਵਾਲੇ ਬਾਦਲ ਨੇ। ਪਿੰਡ ਬਾਦਲ ਵਾਲਿਓ, ਸੋ ਇਸ ਘਰ ਝਾੜੂ ਵਾਲੇ ਕਹਿੰਦੇ ਸੀ ਗੜ੍ਹ ਭੰਨਤਾ ਬਾਦਲਾਂ ਦਾ, ਗੜ੍ਹ ਨਹੀਂ ਭੰਨਿਆ ਗਿਆ। ਇਹ ਜਿਹੜਾ ਕਿੱਲਾ ਆਪਾਂ ਐਤਕੀ ਪੱਟਣਾ, ਇਹ ਬਾਦਲ ਪਿੰਡ ਤੋਂ ਸ਼ੁਰੂਆਤ ਆ। ਲੋਕ ਕਹਿੰਦੇ ਆ ਬਾਦਲਾਂ ਦਾ ਗੜ੍ਹ ਆ ਬਠਿੰਡਾ। ਆਹ ਦੇਖੋ ਬਾਦਲਾਂ ਦਾ ਇਕੱਠ, ਬਾਦਲਾਂ ਦੇ ਪਿੰਡ ਦੇ ਲੋਕਾਂ ਦਾ ਇਕੱਠ ਦੇਖ ਲਓ। ਜੈਕਾਰਾ ਛੱਡੋ ਵੀ ਬਾਦਲ ਪਿੰਡ ਵਾਲੇ ਨਾਲ ਦੇ। ਮੇਰੀਆਂ ਮਾਵਾਂ ਦਾ, ਮੇਰੀਆਂ ਭੈਣਾਂ ਦਾ, ਨੌਜਵਾਨਾਂ ਦਾ, ਬਜ਼ੁਰਗਾਂ ਦਾ ਪਿੰਡ ਬਾਦਲ ਪਹੁੰਚਣ ਤੇ ਸਾਡਾ ਇੰਨਾ ਤੁਸੀਂ ਨਿੱਘਾ ਸਵਾਗਤ ਕੀਤਾ, ਤੁਹਾਡਾ ਬਹੁਤ ਤਹਿ ਦਿਲੋਂ ਧੰਨਵਾਦ ਆ। ਇੱਕ ਤਰੀਕ ਚੇਤੇ ਰੱਖਿਓ, ਚੇਤੇ ਰੱਖਿਓ, ਇੱਕ ਤਰੀਕ ਦੋ ਹਜ਼ਾਰ ਪੰਦਰਾਂ, ਇੱਕ ਜੂਨ ਦੋ ਹਜ਼ਾਰ ਪੰਦਰਾਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਅੰਗ ਗਲੀਆਂ 'ਚ ਰੋਲੇ ਗਏ, ਰੂੜੀਆਂ ਦੇ ਰੋਲੇ ਗਏ। ਸਰਕਾਰ ਕਿਹਦੀ ਸੀ? ਬਾਦਲਾਂ ਦੀ। ਬਾਦਲਾਂ ਦੀ। ਇੱਕ ਜੂਨ ਉੱਨੀ ਸੌ ਚੁਰਾਸੀ ਚੇਤੇ ਰੱਖਿਓ, ਦਰਬਾਰ ਸਾਹਿਬ ਤੇ ਹਮਲਾ, ਹਜ਼ਾਰਾਂ ਸਾਡੇ ਨੌਜਵਾਨ ਮਾਵਾਂ, ਬੱਚੇ, ਭੈਣਾਂ, ਬਜ਼ੁਰਗ ਕਤਲ ਹੋਏ, ਸਾਡੇ ਤਖਤ ਢਾਏ, ਗੁਰੂ ਘਰ ਢਾਏ। ਚੇਤੇ ਰੱਖਿਓ ਕਾਂਗਰਸ ਖੂਨੀ ਪੰਜੇ ਨੂੰ, ਚੇਤੇ ਰੱਖਿਓ ਉਹ ਖੂਨੀ ਪੰਜੇ ਦਾ ਸਾਥ ਦੇਣ ਵਾਲੇ ਬਾਦਲਾਂ ਨੂੰ, ਬੀਜੇਪੀ ਵਾਲਿਆਂ ਨੂੰ ਚੇਤੇ ਰੱਖਿਓ। ਚੇਤੇ ਰੱਖਿਓ ਨੌਕਰ ਵਾਲਿਆਂ ਨੂੰ, ਜਿਨ੍ਹਾਂ ਨੇ ਸਾਡੇ ਨੌਜਵਾਨ ਮੁੰਡੇ ਚੱਕ ਕੇ ਨਸ਼ੇ ਲਾ ਕੇ ਡਿਬਰੂਗੜ੍ਹ ਸੁੱਟੇ ਨੇ। ਚੇਤੇ ਰੱਖਿਓ ਨੌਕਰ ਵਾਲਿਆਂ ਨੂੰ, ਜਿਨ੍ਹਾਂ ਨੇ ਸਾਡੀ ਜਵਾਨੀ ਚਿੱਟਿਆਂ ਦੇ ਲਾ ਕੇ ਮਾਰਤੀ ਹੈ। ਚੇਤੇ ਰੱਖਿਓ ਪਿੰਡ ਬਾਦਲ ਵਾਲਿਓ, ਭੁੱਲ ਨਾ ਜਾਇਓ। ਵਾਅਦਾ ਕਰਕੇ ਜਾਣਾ ਕਿ ਪਿੰਡ ਬਾਦਲ ਦੀ ਧਰਤੀ ਤੇ ਖੜ ਕੇ ਤੁਸੀਂ ਲੋਕਾਂ ਨੇ ਸਾਥ ਦਿੱਤਾ, ਆ ਪਾਰਲੀਮੈਂਟ ਦੀਆਂ ਪੌੜੀਆਂ ਤੇ ਚਾੜਿਆ। ਯਾਦ ਰੱਖਿਓ, ਇਹ ਆਵਾਜ਼ ਆ ਜਿਹੜੀ, ਇਹ ਤੁਹਾਡੇ ਪੰਜਾਬ ਲਈ, ਤੁਹਾਡੀਆਂ ਆਉਣ ਵਾਲੀਆਂ ਨਸਲਾਂ ਲਈ, ਤੁਹਾਡੀਆਂ ਪੀੜ੍ਹੀਆਂ ਲਈ, ਤੁਹਾਡੀ ਵਿਰਾਸਤ ਲਈ। ਕੋਈ ਮਰਜ਼ੀ ਪ੍ਰਧਾਨ ਮੰਤਰੀ ਹੋਵੇ, ਕੋਈ ਗ੍ਰਹਿ ਮੰਤਰੀ ਹੋਵੇ, ਕੋਈ ਸਪੀਕਰ ਬੈਠਾ ਹੋਵੇ, ਜੁਰਤ ਨਾਲ ਅੱਖਾਂ 'ਚ ਅੱਖਾਂ ਪਾ ਕੇ ਤੁਹਾਡੀ ਹੱਕ ਦੀ ਗੱਲ ਕਰਨ ਦਾ ਮੈਂ ਦਮ ਰੱਖਦਾ।
ਬਹੁਤ ਹੋ ਗਈਆਂ ਗਦਾਰੀਆਂ, ਬਹੁਤ ਖਾ ਲਏ ਧੋਖੇ, ਹੁਣ ਮੌਕਾ ਨਹੀਂ ਮਿਲਣਾ, ਮੁੜ ਕੇ ਪਛਤਾਉਣ ਦਾ ਕੋਈ ਫਾਇਦਾ ਨਹੀਂ। ਤੁਹਾਡੇ ਕੋਲੇ ਮੌਕਾ ਆਇਆ, ਸਾਥ ਦਿਓ ਡਟ ਕੇ। ਇੱਕ ਤਰੀਕ ਨੂੰ ਚੇਤੇ ਰੱਖਿਓ, ਇੱਕ ਜੂਨ ਨੂੰ ਚੋਣ ਨਿਸ਼ਾਨ ਬਾਲਟੀ ਹੈ। ਸੋ ਆਹ ਬਾਦਲਾਂ ਦੇ ਪਿੰਡ ਚੋਂ ਸ਼ੁਰੂਆਤ ਹੋ ਚੁੱਕੀ ਹੈ। ਬਾਦਲਾਂ ਦਾ ਕਿਲਾ ਜਿਹੜਾ ਢਹਿ ਢੇਰੀ ਕਰਕੇ ਤਹਿਸ ਨਹਿਸ ਕਰ ਦੇਣਾ ਹੈ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਹਿੰਦੇ ਵੀ ਸਿਰਾ ਹੀ ਲਾਤਾ ਬਾਈ ਬਾਦਲ ਵਾਲਿਆਂ ਨੇ। ਐਡਾ ਵੱਡਾ ਸਵਾਗਤ ਕਹਿੰਦੇ ਅੱਜ ਬਠਿੰਡੇ ਦੇ ਵਿੱਚ ਉਹ ਪਿੰਡ 'ਚ ਹੋਇਆ ਜਿੱਥੇ ਕਹਿੰਦੇ ਸੀ ਗੜ੍ਹਾ ਬਾਦਲਾਂ ਦਾ, ਬਿਲਕੁਲ ਬਾਦਲਾਂ ਦੀ ਕੋਠੀ ਦੇ ਅੱਗੇ। ਕਿਉਂ ਸੁੱਖ, ਬਾਦਲਾਂ ਦੀ ਕੋਠੀ ਦੇ ਮੂਹਰੇ ਆ ਸਾਹਮਣੇ ਆ ਕਰਤੇ ਕਿੱਲਾ। ਕਹਿੰਦੇ ਵੀ ਸਿਰਾ ਹੀ ਲਾਤਾ ਅੱਜ, ਬਾਦਲ ਵਾਲੇ ਇਕੱਠੇ ਹੋ ਕੇ ਖੜ ਗਏ ਆ। ਕਹਿੰਦੇ ਹਿਸਾਬ ਲੈਣੇ ਆ ਜਿਹੜੀ ਕੌਮ ਨਾਲ ਗਦਾਰੀਆਂ ਕੀਤੀਆਂ ਨੇ, ਹਿਸਾਬ ਲੈਣੇ ਆ ਜਿਹੜੇ ਕੌਮ ਨਾਲ ਗਦਾਰੀਆਂ ਕੀਤੀਆਂ ਬਾਦਲਾਂ ਨੇ। ਕਿਉਂ ਬਾਪੂ? ਹਾਂ, ਇਹ ਬਾਦਲ ਪਿੰਡ ਤੋਂ ਅੱਜ ਸ਼ੁਰੂਆਤ ਹੋ ਗਈ ਹੈ। ਬਾਦਲ ਪਿੰਡ ਨੇ ਅੱਜ ਸਿਰਾ ਲਾਤਾ। ਕਹਿੰਦੇ ਬਾਈ ਬਾਦਲ ਪਿੰਡ ਤੋਂ ਸ਼ੁਰੂਆਤ ਹੋ ਗਈ।